ਸੋ ਅਸੀਂ ਪਵਿੱਤਰ ਆਤਮਾ ਦੇ ਨੌ ਵਰਦਾਨ ਜੋ ਆ, ਉਹਨਾਂ ਦੇ ਬਾਰੇ ਅਸੀਂ ਸਿੱਖਦੇ ਆ ਰਹੇ ਸੀਗੇ ਔਰ ਇਹ ਉਸ ਦੇ ਵਿੱਚ ਚੌਥਾ ਵੀਡੀਓ ਆ ਔਰ ਹੁਣ ਤੱਕ ਅਸੀਂ ਦੋ ਵਰਦਾਨਾਂ ਦੇ ਬਾਰੇ ਸਿੱਖ ਚੁੱਕੇ ਹਾਂ, ਬੁੱਧੀ ਦੇ ਵਚਨ ਦਾ ਵਰਦਾਨ ਔਰ ਗਿਆਨ ਦੇ ਵਚਨ ਦਾ ਵਰਦਾਨ। ਔਰ ਇਸ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ ਆਤਮਾ ਦੀ ਪਰਖ ਕਰਨ ਦਾ ਵਰਦਾਨ ਔਰ ਇਹ ਵਰਦਾਨ ਕਿਸ ਪ੍ਰਕਾਰ ਕੰਮ ਕਰਦਾ ਆ, ਉਹਦਾ ਐਗਜ਼ਾਮਪਲ ਅਸੀਂ ਦੇਖਾਂਗੇ ਬਾਈਬਲ ਦੇ ਵਿੱਚੋਂ। ਔਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਇਹ ਵਰਦਾਨ ਨਾ ਹੋਣ ਦੀ ਸਥਿਤੀ ਵਿੱਚ ਅਗਰ ਕਿਸੇ ਵਿਸ਼ਵਾਸੀ ਦੇ ਕੋਲ ਇਹ ਵਰਦਾਨ ਨਹੀਂ ਆ, ਤਾਂ ਕਿਹੜੇ ਤਰੀਕਿਆਂ ਦੇ ਨਾਲ ਜੋ ਆ ਫਿਰ ਉਹ ਸਾਹਮਣੇ ਵਾਲਾ ਇੱਕ ਸੇਵਕ ਜਾਂ ਵਿਸ਼ਵਾਸੀ ਦੇ ਅੰਦਰ ਦਾ ਆਤਮਾ ਸਹੀ ਆ ਜਾਂ ਗਲਤ ਆ, ਉਸ ਗੱਲ ਦੀ ਜਾਂਚ ਉਹ ਕਿਸ ਪ੍ਰਕਾਰ ਨਾਲ ਕਰ ਸਕਦਾ ਹੈ ਪਵਿੱਤਰ ਬਾਈਬਲ ਦੇ ਅਨੁਸਾਰ। ਤੋ ਇਹ ਸਭ ਚੀਜ਼ਾਂ ਨੂੰ ਅਸੀਂ ਦੇਖਾਂਗੇ। ਤੋ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਦੇ ਹਾਂ ਕਿ ਪਵਿੱਤਰ ਆਤਮਾ ਦਾ ਜੋ ਇਹ ਵਰਦਾਨ ਜੋ ਆ ਕਿਸ ਪ੍ਰਕਾਰ ਕੰਮ ਕਰਦਾ ਹੈ ਆਤਮਾ ਪਰਖਣ ਦਾ। ਸੋ ਉਹਦੇ ਵਾਸਤੇ ਅਸੀਂ ਸਭ ਤੋਂ ਪਹਿਲੇ ਦੇਖਦੇ ਹਾਂ ਰਸੂਲਾਂ ਦੇ ਕਰਤੱਵ 16 ਅਧਿਆਏ, ਉਸ ਦਾ 16 ਤੋਂ ਲੈ ਕੇ 18 ਵਚਨ ਤੱਕ। ਤੁਸੀਂ ਆਪਣਾ ਬਾਈਬਲ ਨੂੰ ਖੋਲ੍ਹ ਕੇ ਪੜ੍ਹ ਕੇ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਪੌਲੁਸ ਔਰ ਉਸ ਦੇ ਨਾਲ ਦੇ ਜੋ ਸੇਵਕ ਸੀਗੇ, ਜਦੋਂ ਜਾ ਰਹੇ ਸੀ ਤਾਂ ਇੱਕ ਲੜਕੀ ਜਿਸ ਦੇ ਵਿੱਚ ਲਿਖਿਆ ਭੇਤ ਬੁੱਝਣ ਵਾਲੀ ਇੱਕ ਆਤਮਾ ਸੀ, ਉਹ ਟੇਵੇ ਲਾ ਕੇ ਆਪਣੇ ਮਾਲਕਾਂ ਦੇ ਲਈ ਕਾਫੀ ਕੁਝ ਪੈਸਾ ਕਮਾ ਲਿਆਉਂਦੀ ਸੀਗੀ। ਸੋ ਉਸ ਲੜਕੀ ਨੇ ਜਦੋਂ ਦੇਖਿਆ ਪੌਲੁਸ ਔਰ ਉਸ ਦੇ ਸਾਥੀਆਂ ਨੂੰ, ਔਰ ਉਹਨੇ ਹਾਕਾ ਮਾਰਦੀ ਜੋ ਉਹਨਾਂ ਨੂੰ ਕੀ ਬੋਲਦੀ ਸੀ ਕਿ ਇਹ ਅਤ ਮਹਾ ਪਰਮੇਸ਼ਰ ਦੇ ਦਾਸ ਹਨ ਜਿਹੜੇ ਤੁਹਾਨੂੰ ਮੁਕਤੀ ਦਾ ਰਾਹ ਦੱਸਦੇ ਹਨ। ਸੋ ਇੱਥੇ ਸਭ ਤੋਂ ਨੋਟ ਕਰਨ ਵਾਲੀ ਚੀਜ਼ ਜੋ ਆ ਇਹ ਆ ਕਿ ਇਹ ਲੜਕੀ ਦੇ ਵਿੱਚ ਚਾਹੇ ਆਤਮਾ ਜੋ ਆ ਉਹ ਗਲਤ ਆ, ਇੱਕ ਦੁਸ਼ਟ ਸ਼ਕਤੀ ਆ, ਪਰ ਪੌਲੁਸ ਹੁਣਾਂ ਦੇ ਲਈ ਉਹ ਜੋ ਬੋਲ ਰਹੀ ਆ ਉਹ ਬਿਲਕੁਲ ਸਹੀ ਬੋਲ ਰਹੀ ਆ, ਇੱਕ ਸੱਚ ਬੋਲ ਰਹੀ ਆ, ਕੁਝ ਵੀ ਗਲਤ ਗੱਲ ਨਹੀਂ ਬੋਲ ਰਹੀ ਉਹ ਪੌਲੁਸ ਹੁਣਾਂ ਵਾਸਤੇ ਕਿ ਤੁਸੀਂ ਇਹਨਾਂ ਦੀ ਨਾ ਸੁਣੋ ਜਾਂ ਇਹ ਗਲਤ ਬੋਲ ਰਹੇ ਆ ਜਾਂ ਗਲਤ ਦੱਸ ਰਹੇ ਆ। ਨਹੀਂ, ਉਹ ਕੀ ਕਹਿ ਰਹੀ ਆ? ਇਹ ਅਤ ਮਹਾ ਪਰਮੇਸ਼ਰ ਦੇ ਦਾਸ ਹਨ ਜੋ ਤੁਹਾਨੂੰ ਮੁਕਤੀ ਦਾ ਰਾਹ ਦੱਸਦੇ ਹਨ। ਪੌਲੁਸ ਹੁਣਾਂ ਦੀ ਉਹ ਪ੍ਰਸ਼ੰਸਾ ਹੀ ਕਰ ਰਹੀ ਆ, ਸਿਫਤ ਹੀ ਕਰ ਰਹੀ ਆ, ਉਹਨਾਂ ਨੂੰ ਉਜਾਗਰ ਹੀ ਕਰ ਰਹੀ ਹੈ ਲੋਕਾਂ ਦੇ ਅੱਗੇ ਕਿ ਇਹ ਆਮ ਲੋਕ ਨਹੀਂ ਆ, ਇਹ ਅਤ ਮਹਾ ਪਰਮੇਸ਼ਰ ਦੇ ਦਾਸ ਆ। ਪਰ ਸਹੀ ਚੀਜ਼ ਬੋਲਣ ਦੇ ਬਾਵਜੂਦ ਵੀ ਪੌਲੁਸ ਜੋ ਆ, ਉਹਦੇ ਉੱਪਰ ਪਰਮੇਸ਼ਰ ਨੇ ਇਸ ਚੀਜ਼ ਨੂੰ ਕੀ ਆ, ਪ੍ਰਗਟ ਕੀਤਾ ਕਿ ਇਹ ਆਤਮਾ ਸਹੀ ਨਹੀਂ ਆ। ਸੋ ਪੌਲੁਸ ਨੇ ਉਸ ਨੂੰ ਪਹਿਚਾਨ ਲਿਆ, ਪਰਖ ਲਿਆ, ਕਿਉਂਕਿ ਖੁਦਾ ਨੇ ਉਸ ਨੂੰ ਇਹ ਚੀਜ਼, ਇਹ ਪ੍ਰਕਾਸ਼ਨ ਦਿੱਤਾ ਔਰ ਉਸਨੇ ਲਿਖਿਆ, ਉਸ ਨੂੰ ਕੀ ਬੋਲਿਆ ਕਿ ਹੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਉੱਤੇ ਮੈਂ ਤੈਨੂੰ ਹੁਕਮ ਦਿੰਦਾ ਕਿ ਤੂੰ ਇਹਦੇ ਵਿੱਚੋਂ ਨਿਕਲ ਜਾ, ਔਰ ਉਹ ਨਿਕਲ ਗਈ। ਸੋ ਕਹਿਣ ਦਾ ਭਾਵ ਕੀ ਆ ਕਿ ਕਈ ਵਾਰ ਦੁਸ਼ਟ ਸ਼ਕਤੀ ਕਿਸੇ ਦੇ ਅੰਦਰ ਹੁੰਦੀ ਆ ਤਾਂ ਜ਼ਰੂਰੀ ਨਹੀਂ ਆ ਕਿ ਉਹ ਗਲਤ ਗੱਲਾਂ ਹੀ ਬੋਲੇਗਾ, ਉਹ ਸਹੀ ਗੱਲਾਂ ਵੀ ਬੋਲ ਸਕਦਾ ਹੈ, ਸਹੀ ਗੱਲਾਂ ਵੀ ਬੋਲੇਗਾ ਜੋ ਵਚਨ ਦੇ ਅਨੁਸਾਰ ਆ। ਔਰ ਸਹੀ ਗੱਲਾਂ ਸੁਣਨ ਤੋਂ ਬਾਅਦ ਅਕਸਰ ਲੋਕ ਉਸ ਨੂੰ ਪਵਿੱਤਰ ਆਤਮਾ ਹੀ ਸਵੀਕਾਰ ਕਰ ਲੈਂਦੇ ਆ ਜਾਂ ਇਹ ਮੰਨ ਲੈਂਦੇ ਆ ਕਿ ਹਾਂ, ਇਹਦੇ ਅੰਦਰ ਦਾ ਜੋ ਆਤਮਾ ਉਹ ਸਹੀ ਆ, ਕਿਉਂਕਿ ਇਹ ਕਿੰਨਾ ਅੱਛਾ ਬੋਲ ਰਿਹਾ, ਵਚਨ ਦੇ ਅਨੁਸਾਰ ਬੋਲ ਰਿਹਾ। ਪਰ ਪਵਿੱਤਰ ਆਤਮਾ ਦਾ ਇਹ ਵਰਦਾਨ ਜੋ ਆ, ਆਤਮਾ ਨੂੰ ਪਰਖਣ ਦਾ ਵਰਦਾਨ ਜੋ ਆ, ਇਹ ਵਰਦਾਨ ਦੇ ਅਨੁਸਾਰ ਪਰਮੇਸ਼ਰ ਜੋ ਆ ਉਹ ਕੀ ਕਰਦਾ, ਇੱਕ ਪ੍ਰਕਾਸ਼ਨ ਦਿੰਦਾ ਆ, ਜਿਹਦੇ ਤੋਂ ਇਹ ਸਪਸ਼ਟ ਹੋ ਜਾਂਦਾ ਆ ਕਿ ਇਹ ਆਤਮਾ ਸਹੀ ਆ ਜਾਂ ਗਲਤ ਆ।
ਉਹਦੇ ਵਿੱਚ ਫਿਰ ਇਸ ਗੱਲ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ ਕਿ ਇਹ ਗੱਲਾਂ ਸਹੀ ਬੋਲ ਰਿਹਾ ਜਾਂ ਗਲਤ ਬੋਲ ਰਿਹਾ। ਪਰਮੇਸ਼ਰ ਸਪਸ਼ਟ ਤੌਰ ਤੇ ਕੀ ਕਰਦਾ ਹੈ? ਪ੍ਰਗਟ ਕਰਦਾ ਹੈ। ਜਿਸ ਤਰ੍ਹਾਂ ਇਸ ਜਗ੍ਹਾ ਤੇ ਪੌਲੁਸ ਦੇ ਉੱਤੇ ਪਰਮੇਸ਼ਰ ਨੇ ਕੀ ਆਪਣੇ ਆਪ ਪ੍ਰਕਾਸ਼ਨ ਦੇ ਦੁਆਰਾ ਪੌਲੁਸ ਦੇ ਇਸ ਭੇਦ ਨੂੰ ਪ੍ਰਗਟ ਕੀਤਾ। ਔਰ ਅਗਲਾ ਉਦਾਹਰਣ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ 13 ਅਧਿਆਏ, ਉਸ ਦਾ 5 ਵਚਨ ਤੋਂ ਲੈ ਕੇ ਉਸ ਦਾ 12 ਵਚਨ ਤੱਕ ਤੁਸੀਂ ਪੜ੍ਹ ਸਕਦੇ ਹੋ। ਇਸ ਜਗ੍ਹਾ ਦੇ ਉੱਤੇ ਜਦੋਂ ਪੌਲੁਸ ਪਾਫੂਸ ਤਾਈਂ ਜਾਂਦਾ ਆ ਤਾਂ ਉੱਥੇ ਬਰਯੇਸੁਸ ਨਾਮ ਦਾ ਇੱਕ ਵਿਅਕਤੀ ਹੁੰਦਾ ਆ, ਜਿਹਦੇ ਲਈ ਲਿਖਿਆ ਗਿਆ ਕਿ ਉਹ ਜਾਦੂਗਰ ਸੀ, ਝੂਠਾ ਨਬੀ ਸੀ ਔਰ ਕੌਮ ਦਾ ਉਹ ਯਹੂਦੀ ਸੀਗਾ। ਸੋ ਇੱਕ ਯਹੂਦੀ ਹੋਣ ਤੋਂ ਬਾਅਦ ਵੀ ਉਹ ਇੱਕ ਜਾਦੂਗਰ ਔਰ ਝੂਠਾ ਨਬੀ ਸੀਗਾ। ਔਰ ਜਿਸ ਸਮੇਂ 13 ਦੀ 7 ਵਿੱਚ ਤੁਸੀਂ ਪੜ੍ਹ ਸਕਦੇ ਹੋ, ਪੌਲੁਸ ਡਿਪਟੀ, ਇਹ ਪੌਲੁਸ ਪ੍ਰਭੂ ਦਾ ਦਾਸ ਨਹੀਂ, ਦੂਸਰਾ ਵਿਅਕਤੀ ਆ, ਉਹਦਾ ਨਾਮ ਵੀ ਪੌਲੁਸ ਆ। ਪੌਲੁਸ ਡਿਪਟੀ ਨਾਮ ਦਾ ਇੱਕ ਵਿਅਕਤੀ ਜੋ ਆ, ਲਿਖਿਆ ਬੁੱਧਵਾਨ ਮਨੁੱਖ ਸੀਗਾ। ਉਹ ਜਦੋਂ ਬਰਨਬਾਸ ਔਰ ਸੌਲੁਸ, ਜੋ ਕਿ ਪੌਲੁਸ ਨੂੰ ਪਹਿਲਾਂ ਸੌਲੁਸ ਵੀ ਲਿਖਿਆ ਗਿਆ, ਨੂੰ ਆਪਣੇ ਕੋਲ ਉਹਨੇ ਸੱਦ ਕੇ ਜਦੋਂ ਪਰਮੇਸ਼ਰ ਦਾ ਵਚਨ ਸੁਣਨਾ ਚਾਹਿਆ, ਤਾਂ ਉਸ ਸਮੇਂ ਇਹ ਜੋ ਵਿਅਕਤੀ ਬਰਯੇਸੁਸ ਸੀਗਾ, ਇਸ ਦਾ ਦੂਸਰਾ ਨਾਮ ਵੀ ਲਿਖਿਆ ਗਿਆ ਇਲਮਾਸ ਜਾਦੂਗਰ। ਸੋ ਇਹ ਇਲਮਾਸ ਜਾਦੂਗਰ ਜੋ ਕਿ ਯਹੂਦੀ ਸੀਗਾ, ਇਹਨੇ ਉਸ ਵਚਨ ਸਿੱਖਣ ਦੇ ਵਿੱਚ ਇੱਕ ਰੁਕਾਵਟ ਪਾਉਣੀ ਚਾਹੀ ਔਰ ਕੋਸ਼ਿਸ਼ ਕੀਤੀ ਕਿ ਇਹ ਜੋ ਪੌਲੁਸ ਆ ਔਰ ਬਰਨਬਾਸ ਆ, ਇਹ ਵਚਨ ਨਾ ਸੁਣਾ ਸਕਣ ਇਸ ਵਿਅਕਤੀ ਨੂੰ, ਜੋ ਕਿ ਪੌਲੁਸ ਡਿਪਟੀ ਸੀਗਾ। ਤਾਂ ਉਸ ਸਮੇਂ ਪੌਲੁਸ ਨੇ ਕੀ ਕੀਤਾ? ਉਹ ਜਦੋਂ 9 ਵਚਨ 'ਚ ਲਿਖਿਆ ਕਿ ਪੌਲੁਸ ਨੇ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਉਹਦੇ ਵੱਲ ਧਿਆਨ ਕੀਤਾ ਔਰ ਜਦੋਂ ਧਿਆਨ ਕੀਤਾ ਪੌਲੁਸ ਨੇ, ਤਾਂ ਪਰਮੇਸ਼ਰ ਨੇ ਕੀ ਆ, ਇਸ ਚੀਜ਼ ਨੂੰ ਉਹਦੇ ਉੱਤੇ ਪ੍ਰਗਟ ਕੀਤਾ। ਇੱਕ ਪ੍ਰਕਾਸ਼ਨ ਉਹਨੂੰ ਮਿਲਿਆ ਕਿ ਇਹ ਵਿਅਕਤੀ ਇੱਕ ਝੂਠਾ ਨਬੀ ਆ, ਇੱਕ ਜਾਦੂਗਰ ਆ। ਜਦਕਿ ਪੌਲੁਸ ਨੂੰ ਦੱਸਿਆ ਨਹੀਂ ਗਿਆ ਕਿਸੇ ਵੱਲੋਂ, ਬਲਕਿ ਖੁਦਾ ਨੇ ਉਸ ਉੱਤੇ ਇਸ ਚੀਜ਼ ਨੂੰ ਪ੍ਰਕਾਸ਼ਨ ਕੀਤਾ। ਔਰ ਉਸ ਨੇ ਕੀ ਬੋਲਿਆ 10 ਵਚਨ 'ਚ ਕਿ ਤੂੰ ਜੋ ਸਭ ਤਰ੍ਹਾਂ ਦੇ ਛਲ ਅਤੇ ਬੁਰਿਆਈ ਨਾਲ ਭਰਿਆ ਹੋਇਆ ਹੈ, ਸ਼ੈਤਾਨ ਦੇ ਬੱਚੇ ਅਤੇ ਸਾਰੇ ਧਰਮ ਦੇ ਵੈਰੀ, ਕੀ ਤੂੰ ਪ੍ਰਭੂ ਦੇ ਸਿੱਧੇ ਰਾਹਾਂ ਨੂੰ ਵਿੰਗੇ ਕਰਨੋਂ ਨਹੀਂ ਟਲੇਗਾ? ਸੋ ਪੌਲੁਸ ਨੇ ਉਹਨੂੰ ਇੱਕ ਸ਼ਰਾਪ ਵੀ ਉਸ ਜਗ੍ਹਾ ਤੇ ਦਿੱਤਾ ਕਿ ਤੂੰ ਅੰਨ੍ਹਾ ਹੋ ਜਾਵੇਂਗਾ ਕੁਝ ਚਿਰ ਤੀਕਰ। ਸੋ ਉਹ ਵਰਦਾਨ, ਉਹ ਜੋ ਉਸ ਦੇ ਅੰਦਰ ਪ੍ਰਗਟ ਹੋਇਆ ਪੌਲੁਸ ਦੇ ਅੰਦਰ ਆਤਮਾ ਨੂੰ ਪਰਖਣ ਦਾ, ਉਹ ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਪੌਲੁਸ ਨੇ ਪਰਖ ਕੀਤੀ ਕਿ ਇਹਦੇ ਅੰਦਰ ਇੱਕ ਦੁਸ਼ਟ ਸ਼ਕਤੀ ਦਾ ਵਾਸ ਆ, ਜਿਸ ਦੇ ਪ੍ਰਭਾਵ ਹੇਠ ਹੋ ਕੇ ਇਹ ਸਾਰਾ ਵਿਗਾੜ ਪਾ ਰਿਹਾ ਹੈ ਪਰਮੇਸ਼ਰ ਦੇ ਵਚਨ ਦੇ ਵਿੱਚ। ਸੋ ਉਸ ਜਗ੍ਹਾ ਤੇ ਪੌਲੁਸ ਉਸ ਨੂੰ ਸ਼ਰਾਪ ਦਿੰਦਾ ਹੈ ਔਰ ਉਹ ਕੁਝ ਸਮੇਂ 'ਚ ਉਹ ਅੰਨ੍ਹਾ ਹੋ ਕੇ ਉਸ ਜਗ੍ਹਾ ਤੋਂ ਚਲਾ ਜਾਂਦਾ ਹੈ। ਔਰ ਪੁਰਾਣਾ ਨਿਯਮ ਵਿੱਚ ਵੀ ਸਾਨੂੰ ਇਸ ਪ੍ਰਕਾਰ ਦਾ ਉਦਾਹਰਣ ਮਿਲਦਾ ਹੈ, ਜਦੋਂ ਪਰਮੇਸ਼ਰ ਆਪਣੇ ਦਾਸ ਦੇ ਉੱਤੇ ਇਹ ਚੀਜ਼ ਨੂੰ ਪ੍ਰਗਟ ਕਰਦਾ ਹੈ ਕਿ ਸਾਹਮਣੇ ਵਾਲੇ ਜੋ ਨਬੀ ਆ, ਉਹਨਾਂ ਦੇ ਅੰਦਰ ਦਾ ਆਤਮਾ ਕਿਹੜਾ ਆ। ਉਹਦੇ ਵਾਸਤੇ ਤੁਸੀਂ ਪੜ੍ਹ ਸਕਦੇ ਹੋ ਪਹਿਲਾ ਰਾਜਾ 22 ਅਧਿਆਏ, ਜਿਸ ਦੇ ਵਿੱਚ ਰਾਜਾ ਅਹਾਬ ਔਰ ਯਹੋਸ਼ਾਫਾਟ ਰਾਜਾ ਜਦੋਂ ਦੋਨੋਂ ਹੀ ਲੜਾਈ ਵਾਸਤੇ ਜਾ ਰਹੇ ਸੀਗੇ, ਉਸ ਸਮੇਂ ਉਹਨਾਂ ਨੇ ਬੋਲਿਆ ਕਿ ਅਸੀਂ ਖੁਦਾ ਦੇ ਕਿਸੇ ਦਾਸ ਨੂੰ ਪੁੱਛੀਏ ਕਿ ਸਾਡਾ ਜਾਣਾ ਸਫਲ ਹੋਵੇਗਾ ਜਾਂ ਨਹੀਂ।
ਔਰ ਪਹਿਲਾ ਰਾਜਾ 22 ਅਧਿਆਇ ਉਸ ਦੀ 6 ਆਇਤ ਨੂੰ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਇਸ ਦੇ ਵਿੱਚ ਇਸਰਾਏਲ ਦਾ ਪਾਤਸ਼ਾਹ ਜੋ ਆ, ਉਹ 400 ਨਬੀ ਜੋ ਆ ਇਕੱਠਾ ਕਰਦਾ ਆ ਔਰ ਉਹਨਾਂ ਨੂੰ ਪੁੱਛਦਾ ਆ ਕਿ ਅਸੀਂ ਲੜਾਈ ਵਾਸਤੇ ਜਾਈਏ ਜਾਂ ਨਾ ਜਾਈਏ। ਤੋ ਉਹ 400 ਨਬੀ ਜੋ ਸੀਗੇ, ਉਹ ਉਹਨੂੰ ਬੋਲਦੇ ਆ ਕਿ ਤੁਸੀਂ ਜਾਓ, ਪਰਮੇਸ਼ਰ ਤੁਹਾਨੂੰ ਸਫਲ ਕਰੇਗਾ। ਇਸ ਪ੍ਰਕਾਰ ਦੀ ਉਹ ਨਬੂਵਤ ਕਰਦੇ ਆ, ਭਵਿੱਖਬਾਣੀ ਕਰਦੇ ਕਿ ਤੁਸੀਂ ਜ਼ਰੂਰ ਸਫਲ ਹੋਵੋਗੇ। ਔਰ ਉਸ ਤੋਂ ਬਾਅਦ ਯਹੋਸ਼ਾਫਾਟ ਜੋ ਅਹਾਬ ਨੂੰ ਬੋਲਦਾ ਆ ਕਿ ਕੋਈ ਹੋਰ ਵੀ ਨਬੀ ਹੈ ਕਿ ਅਸੀਂ ਉਹਦੇ ਤੋਂ ਵੀ ਪੁੱਛੀਏ? ਤੋ ਉਸ ਸਮੇਂ ਫਿਰ ਅਹਾਬ ਰਾਜਾ ਦੱਸਦਾ ਹੈ ਕਿ ਹਾਂ, ਇੱਕ ਮੀਕਾਇਆ ਨਬੀ ਹੈ, ਪਰ ਉਹ ਅਕਸਰ ਮੇਰੇ ਖਿਲਾਫ ਹੀ ਬੋਲਦਾ ਹੈ। ਤਾਂ ਉਹਨੇ ਕਿਹਾ ਕਿ ਨਹੀਂ, ਤੁਸੀਂ ਉਹਨੂੰ ਬੁਲਾਓ। ਸੋ ਜਦੋਂ ਮੀਕਾਇਆ ਨਬੀ ਨੂੰ ਸੱਦਿਆ ਜਾਂਦਾ, ਤਾਂ ਉਹ ਬੋਲਦਾ ਆ ਕਿ ਪਰਮੇਸ਼ਰ ਜੋ ਆ, ਉਹ ਤੁਹਾਡਾ ਜਾਣਾ ਸਫਲ ਨਹੀਂ ਕਰੇਗਾ, ਬਲਕਿ ਤੁਸੀਂ ਬੁਰੀ ਤਰ੍ਹਾਂ ਜੋ ਆ ਹਾਰ ਜਾਓਗੇ। ਔਰ ਉਸ ਤੋਂ ਬਾਅਦ ਜਦੋਂ ਰਾਜਾ ਭੜਕ ਜਾਂਦਾ ਆ ਕਿ ਮੈਨੂੰ ਪਹਿਲੋਂ ਹੀ ਪਤਾ ਸੀ ਕਿ ਤੂੰ ਮੇਰੇ ਵਿਰੁੱਧ ਹੀ ਬੋਲੇਗਾ, ਉਸ ਸਮੇਂ ਮੀਕਾਇਆ ਨਬੀ ਦੱਸਦਾ ਆ ਕਿ ਜਦੋਂ ਤੁਸੀਂ ਇਸ ਦਾ 23 ਵਚਨ ਪੜ੍ਹੋਗੇ, ਉਸ ਜਗ੍ਹਾ ਤੇ ਲਿਖਿਆ, "ਹੁਣ ਵੇਖੋ, ਯਹੋਵਾ ਨੇ ਤੁਹਾਡੇ ਇਹਨਾਂ ਸਭਨਾਂ ਨਬੀਆਂ ਦੇ ਮੂੰਹਾਂ ਵਿੱਚ ਇੱਕ ਝੂਠਾ ਆਤਮਾ ਪਾ ਦਿੱਤਾ ਹੈ, ਪਰ ਯਹੋਵਾ ਤੁਹਾਡੇ ਲਈ ਬੁਰਿਆਈ ਬੋਲਿਆ ਹੈ।" ਸੋ ਮੀਕਾਇਆ ਨਬੀ ਦੇ ਉੱਤੇ ਪਰਮੇਸ਼ਰ ਪ੍ਰਗਟ ਕਰਦਾ ਹੈ। ਇਸ ਨੂੰ ਤੁਸੀਂ ਪੂਰਾ ਪੜ੍ਹ ਸਕਦੇ ਹੋ, ਅਸੀਂ ਸਾਰੇ ਵਿੱਚ ਨਹੀਂ ਜਾ ਰਹੇ। ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰੀ ਸਟੋਰੀ ਨੂੰ, ਕਿਸ ਤਰ੍ਹਾਂ ਖੁਦਾ ਉੱਤੇ ਪ੍ਰਗਟ ਕਰਦਾ ਹੈ ਕਿ ਦਰਸ਼ਨ ਉਹਨੂੰ ਦਿਖਾਉਂਦਾ ਹੈ ਸਵਰਗ ਦੇ ਵਿੱਚ। ਸੋ ਕਹਿਣ ਦਾ ਭਾਵ ਕਿ ਪੁਰਾਣਾ ਨਿਯਮ 'ਚ ਵੀ ਪਰਮੇਸ਼ਰ ਇਸ ਵਰਦਾਨ ਨੂੰ ਜੋ ਆ ਪ੍ਰਗਟ ਕਰਦਾ ਆਇਆ ਆ ਆਪਣੇ ਨਬੀਆਂ ਦੇ ਵਿੱਚ, ਜਿਨ੍ਹਾਂ ਨੂੰ ਖੁਦਾ ਇਹ ਪ੍ਰਕਾਸ਼ਨ ਦਿੰਦਾ ਸੀ ਕਿ ਸਾਹਮਣੇ ਵਾਲਾ ਆਤਮਾ ਸਹੀ ਆ ਜਾਂ ਗਲਤ ਆ। ਸੋ ਇਹ ਪ੍ਰਕਾਸ਼ਨ ਦਾ ਵਰਦਾਨ ਜੋ ਆ, ਆਤਮਾ ਨੂੰ ਪਰਖ ਕਰਨ ਦਾ ਵਰਦਾਨ ਜਿਹੜਾ ਆ, ਮਤਲਬ ਇਸ ਰੀਤੀ ਨਾਲ ਕੀ ਕਰਦਾ, ਕੰਮ ਕਰਦਾ ਹੈ। ਸੋ ਅੱਗੇ ਅਸੀਂ ਦੇਖਦੇ ਹਾਂ ਕਿ ਆਤਮਾ ਨੂੰ ਪਰਖਣ ਦਾ ਵਰਦਾਨ ਅਗਰ ਇੱਕ ਵਿਸ਼ਵਾਸੀ ਦੇ ਕੋਲ ਨਹੀਂ ਆ, ਤਾਂ ਉਹ ਕਿਸ ਤਰ੍ਹਾਂ ਪਰਖ ਕਰ ਸਕਦਾ ਆ ਕਿ ਸਾਹਮਣੇ ਵਾਲਾ ਵਿਅਕਤੀ ਜੋ ਆ, ਉਹ ਇੱਕ ਸਹੀ ਆਤਮਾ ਦੇ ਦੁਆਰਾ ਹੀ ਚੱਲ ਰਿਹਾ ਹੈ ਜਾਂ ਗਲਤ ਆਤਮਾ ਦੇ ਦੁਆਰਾ ਚੱਲ ਰਿਹਾ ਹੈ? ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੱਤੀ ਦੀ ਅੰਜੀਲ 7 ਅਧਿਆਇ ਉਸ ਦਾ 15-16 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਝੂਠੇ ਨਬੀਆਂ ਤੋਂ ਹੁਸ਼ਿਆਰ ਰਹੋ, ਜਿਹੜੇ ਤੁਹਾਡੇ ਕੋਲ ਭੇਡਾਂ ਦੇ ਭੇਸ ਵਿੱਚ ਆਉਂਦੇ ਹਨ, ਪਰ ਅੰਦਰੋਂ ਪਾੜਨ ਵਾਲੇ ਬਘਿਆੜ ਹਨ। ਉਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਪਛਾਣੋਗੇ। ਭਲਾ ਕੰਡਿਆਲੀਆਂ ਤੋਂ ਦਾਖ ਜਾਂ ਊਟ ਕੰਟਾਰਿਆਂ ਤੋਂ ਹੰਜੀਰ ਤੋੜਦੇ ਹਨ? ਇਸੇ ਪ੍ਰਕਾਰ ਜੇ ਹਰੇਕ ਅੱਛਾ ਬਿਰਛ ਚੰਗਾ ਫਲ ਦਿੰਦਾ ਹੈ, ਪਰ ਮਾੜਾ ਬਿਰਛ ਬੁਰਾ ਫਲ ਦਿੰਦਾ ਹੈ। ਸੋ ਕਹਿਣ ਦਾ ਭਾਵ ਕੀ ਆ ਕਿ ਅਗਰ ਵਰਦਾਨ ਨਹੀਂ ਹੈ ਇੱਕ ਵਿਅਕਤੀ ਦੇ ਕੋਲ, ਤਾਂ ਉਹ ਜੋ ਆ ਫਲਾਂ ਤੋਂ ਕੀ ਕਰ ਸਕਦਾ ਆ, ਇੱਕ ਅਨੁਮਾਨ ਲਗਾ ਸਕਦਾ ਆ। ਫਲਾਂ ਤੋਂ ਇਸ ਚੀਜ਼ ਦੀ ਥੋੜ੍ਹਾ ਜਿਹਾ ਉਹ ਜਾਂਚ ਕਰ ਸਕਦਾ ਆ ਕਿ ਜੋ ਇਹ ਸੇਵਕ ਆ, ਇਹ ਪਵਿੱਤਰ ਆਤਮਾ ਦੇ ਨਾਲ ਭਰਪੂਰ ਹੋ ਕੇ ਸੇਵਾ ਕਰ ਰਿਹਾ ਆ ਜਾਂ ਇੱਕ ਗਲਤ ਆਤਮਾ ਦੇ ਪ੍ਰਭਾਵ ਹੇਠ ਆ। ਕਿਉਂਕਿ ਜੋ ਪਵਿੱਤਰ ਆਤਮਾ ਦੇ ਦੁਆਰਾ ਸੇਵਾ ਕਰੇਗਾ, ਉਸ ਦੀ ਸੇਵਕਾਈ ਦੇ ਵਿੱਚ ਪ੍ਰਗਟ ਹੋਣ ਵਾਲਾ ਹਰ ਪ੍ਰਕਾਰ ਦਾ ਜੋ ਫਲ ਆ, ਹਰ ਪ੍ਰਕਾਰ ਦਾ ਜੋ ਪ੍ਰਗਟੀਕਰਨ ਆ, ਜੋ ਉਹਦੇ ਸਿਧਾਂਤ ਹੋਣਗੇ, ਉਹਦੀ ਸਿੱਖਿਆ ਹੋਏਗੀ, ਉਸ ਦਾ ਜੋ ਢੰਗ ਤਰੀਕਾ ਹੋਏਗਾ, ਉਹ ਪੂਰਾ ਵਚਨ ਦੇ ਅਨੁਸਾਰ ਹੀ ਹੋਏਗਾ।
ਕਿਉਂਕਿ ਜਿਸ ਤਰ੍ਹਾਂ ਅਸੀਂ ਇੱਕ ਚੀਜ਼ ਪਹਿਲੋਂ ਜ਼ਿਕਰ ਕੀਤਾ ਸੀਗਾ ਕਿ ਕੁਝ ਲੋਕ ਗਲਤ ਆਤਮਾ ਅੰਦਰ ਹੋਣ ਦੇ ਬਾਵਜੂਦ ਸਹੀ ਗੱਲਾਂ ਵੀ ਕਰ ਸਕਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਪਰ ਉਹਦੇ ਬਾਵਜੂਦ ਵੀ ਕੁਛ ਨਾ ਕੁਛ ਉਹ ਆਪਣਾ ਰੰਗ ਰੂਪ ਕਿਸੇ ਨਾ ਕਿਸੇ ਪਾਸਿਓਂ ਕੀ ਕਰੇਗਾ, ਦਿਖਾਏਗਾ। ਉਦਾਹਰਨ ਦੇ ਤੌਰ ਤੇ ਮੰਨ ਕੇ ਚੱਲੋ, ਅਗਰ ਇੱਕ ਸੇਵਕ ਜੋ ਆ, ਉਹ ਮੰਚ ਦੇ ਉੱਤੇ ਖੜ੍ਹਾ ਹੁੰਦਾ ਹੈ, ਸਟੇਜ ਤੇ ਖੜ੍ਹਾ ਹੁੰਦਾ ਹੈ, ਬਹੁਤ ਅੱਛੀਆਂ ਗੱਲਾਂ ਬੋਲਦਾ ਹੈ, ਵਚਨ ਦੇ ਅਨੁਸਾਰ ਦਾ ਇੱਕ ਪ੍ਰਚਾਰ ਕਰਦਾ ਕਿ ਹਾਂ, ਸਾਨੂੰ ਪ੍ਰੇਮ ਕਰਨਾ ਚਾਹੀਦਾ ਹੈ, ਸਾਨੂੰ ਹਮੇਸ਼ਾ ਹੀ ਪ੍ਰਾਰਥਨਾ ਕਰਨੀ ਚਾਹੀਦੀ, ਵਚਨ ਸਿੱਖਣਾ ਚਾਹੀਦਾ, ਕੁਛ ਵੀ ਇਸ ਤਰ੍ਹਾਂ ਦਾ ਉਹ ਅੱਛਾ ਪ੍ਰਚਾਰ ਕਰਦਾ ਹੈ। ਪਰ ਉਹਦੇ ਬਾਅਦ ਕੀ ਆ, ਅਗਰ ਉਹ ਪੈਸੇ ਦਾ ਇੱਕ ਲਾਲਚ ਜੋ ਆਪਣਾ ਪ੍ਰਗਟ ਕਰਦਾ ਹੈ, ਅਗਰ ਉਹ ਮੂੰਹੋਂ ਆਪਣੀ ਫੀਸ ਮੰਗਦਾ ਆ ਜਾਂ ਉਹ ਕੁਛ ਤੇਲ ਵੇਚਦਾ ਆ ਜਾਂ ਕੁਛ ਆਪਣਾ ਰੁਮਾਲ ਵੇਚਦਾ ਆ, ਆਪਣੀਆਂ ਫੋਟੋਆਂ ਵੇਚਦਾ ਆ, ਅਗਰ ਇਸ ਪ੍ਰਕਾਰ ਦਾ ਉਹ ਲਾਲਚ ਆਪਣਾ ਜ਼ਾਹਰ ਕਰਦਾ ਹੈ ਪੈਸਾ ਇਕੱਠਾ ਕਰਨ ਦੇ ਲਈ, ਤਾਂ ਇਹਨਾਂ ਚੀਜ਼ਾਂ ਤੋਂ ਫਿਰ ਪਤਾ ਚੱਲਦਾ ਹੈ ਕਿ ਇਹ ਆਤਮਾ ਸਹੀ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਆ, ਮੱਤੀ ਦੀ ਅੰਜੀਲ 10 ਅਧਿਆਇ ਵਿੱਚ ਕਿ ਮੁਫਤ ਲਿਆ ਆ, ਮੁਫਤ ਦਿਓ। ਤੁਸੀਂ ਮੁਫਤ ਲਿਆ ਆ, ਮੁਫਤ ਹੀ ਦੇਣਾ ਆ। ਸੋ ਇਹ ਸਿਧਾਂਤ ਆ ਸੇਵਕਾਈ ਦੇ। ਸੋ ਪਵਿੱਤਰ ਆਤਮਾ ਦੇ ਦੁਆਰਾ ਅਗਰ ਇੱਕ ਸੇਵਕ ਚੱਲ ਰਿਹਾ ਆ, ਤਾਂ ਉਹਦੀ ਸੇਵਕਾਈ ਦੇ ਸਿਧਾਂਤ ਵੀ ਵਚਨ ਦੇ ਅਨੁਸਾਰ ਦੇ ਹੀ ਹੋਣਗੇ। ਪਰ ਅਗਰ ਉਹਦੇ ਸੇਵਾ ਦੇ ਸਿਧਾਂਤ ਅਗਰ ਵਚਨ ਦੇ ਅਨੁਸਾਰ ਦੇ ਨਹੀਂ ਆ, ਅਗਰ ਉਹਦੇ ਸਿਧਾਂਤ ਕੀ ਆ ਕਿ ਉਹ ਮੂੰਹੋਂ ਪੈਸਾ ਮੰਗਦਾ ਆ, ਉਹ ਆਪਣੇ ਖਰਚੇ ਗਿਣਾ ਗਿਣਾ ਕੇ ਜਾਂ ਲੋਕਾਂ ਨੂੰ ਉਕਸਾ ਉਕਸਾ ਕੇ ਅਗਰ ਕਿਸੇ ਨਾ ਕਿਸੇ ਤਰੀਕੇ ਨਾਲ ਪੈਸਾ ਹੀ ਉਹਦੀ ਅਗਰ ਦੌੜ ਸਾਨੂੰ ਨਜ਼ਰ ਆ ਰਹੀ ਆ, ਤਾਂ ਉੱਥੇ ਅਸੀਂ ਇਸ ਗੱਲ ਨੂੰ ਕਦੀ ਵੀ ਸਵੀਕਾਰ ਨਹੀਂ ਕਰ ਸਕਦੇ ਕਿ ਇਹ ਪਰਮੇਸ਼ਰ ਦੀ ਔਰ ਤੋਂ ਆ। ਔਰ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਵਿਅਕਤੀ ਪਵਿੱਤਰ ਆਤਮਾ ਦੇ ਨਾਲ ਭਰਿਆ ਹੁੰਦਾ ਆ, ਪਵਿੱਤਰ ਆਤਮਾ ਉਹਦੇ ਜੀਵਨ 'ਚ ਆ, ਅਗਰ ਉਹ ਗਲਤੀ ਕਰੇਗਾ, ਅਗਰ ਉਹਦੇ ਕੋਲੋਂ ਕੋਈ ਪਾਪ ਵੀ ਹੋ ਜਾਂਦਾ ਆ ਅਗਰ, ਤਾਂ ਉਸ ਤੋਂ ਤੁਰੰਤ ਹੀ ਪਵਿੱਤਰ ਆਤਮਾ ਉਸ ਨੂੰ ਕਾਇਲ ਕਰਦਾ ਆ, ਪਾਪ ਦੇ ਵਿਸ਼ੇ 'ਚ ਉਸ ਨੂੰ ਕਾਇਲ ਕਰਦਾ ਔਰ ਜਲਦੀ ਹੀ ਉਹਦੇ ਅੰਦਰ ਇੱਕ ਪਸ਼ਚਾਤਾਪ ਉਤਪੰਨ ਹੁੰਦਾ ਹੈ। ਜਿਸ ਤਰ੍ਹਾਂ ਕਿ ਪਤਰਸ ਦੇ ਅੰਦਰ, ਪਤਰਸ ਨੇ ਇਨਕਾਰ ਕਰ ਦਿੱਤਾ, ਪਵਿੱਤਰ ਆਤਮਾ ਦੇ ਜੀਵਨ 'ਚ ਕੰਮ ਕਰ ਰਿਹਾ ਸੀ। ਸੋ ਉਸ ਤੋਂ ਤੁਰੰਤ ਬਾਅਦ ਉਸ ਦੇ ਅੰਦਰ ਇੱਕ ਪਸ਼ਚਾਤਾਪ ਹੁੰਦਾ ਆ, ਉਹ ਭੁੱਬਾਂ ਮਾਰ-ਮਾਰ ਕੇ ਰੋਂਦਾ ਹੈ। ਇਹ ਨਹੀਂ ਹੈ ਕਿ ਜੋ ਪਵਿੱਤਰ ਆਤਮਾ ਨਾਲ ਚੱਲ ਰਿਹਾ, ਉਹਦੇ ਕੋਲ ਗਲਤੀ ਨਹੀਂ ਹੋ ਸਕਦੀ ਜਾਂ ਉਹਦੇ ਕੋਲੋਂ ਕੋਈ ਪਾਪ ਹੋ ਨਹੀਂ ਸਕਦਾ, ਹੋ ਸਕਦਾ ਆ, ਪਰ ਉਸ ਤੋਂ ਬਾਅਦ ਇੱਕਦਮ ਉਹਦੇ ਅੰਦਰ ਪਸ਼ਚਾਤਾਪ ਆਏਗਾ ਔਰ ਉਹ ਬਾਰ-ਬਾਰ ਉਹ ਪਾਪ ਨਹੀਂ ਕਰੇਗਾ। ਪਰ ਜਿਹੜਾ ਵਿਅਕਤੀ ਨਿਰੰਤਰ ਪਾਪ ਕਰ ਰਿਹਾ ਹੈ, ਮਤਲਬ ਲਗਾਤਾਰ ਪਾਪ ਵਿੱਚ ਬਣਿਆ ਹੋਇਆ ਆ, ਜਿਸ ਤਰ੍ਹਾਂ ਕੋਈ ਨਸ਼ਾ ਕਰ ਰਿਹਾ ਜਾਂ ਗਾਲਾਂ ਕੱਢਦਾ, ਝੂਠ ਬੋਲਦਾ ਆ, ਤੋ ਉਸ ਤੋਂ ਬਾਅਦ ਉਹਦੇ ਅੰਦਰ ਕੋਈ ਪਸ਼ਚਾਤਾਪ ਨਹੀਂ ਆ ਰਿਹਾ, ਉਸ ਤੋਂ ਬਾਅਦ ਉਹਦੇ ਅੰਦਰ ਕੋਈ ਇਸ ਗੱਲ ਦਾ ਅਹਿਸਾਸ ਨਹੀਂ ਕਿ ਉਹ ਗਲਤ ਕਰ ਰਿਹਾ ਹੈ, ਬਲਕਿ ਉਹ ਆਪਣੇ ਪਾਪ ਲਈ ਵੀ ਐਕਸਕਿਊਜ਼ ਦਿੰਦਾ ਆ।
ਤੋ ਉੱਥੋਂ ਵੀ ਅਸੀਂ ਸਪਸ਼ਟ ਰੀਤੀ ਨਾਲ ਸਮਝ ਸਕਦੇ ਹਾਂ ਕਿ ਇਹਦੇ ਅੰਦਰ ਦਾ ਜੋ ਆਤਮਾ ਆ, ਉਹ ਸਹੀ ਨਹੀਂ ਆ। ਇਹ ਵੀ ਇੱਕ ਪ੍ਰਕਾਰ ਦਾ ਇੱਕ ਪ੍ਰਮਾਣ ਸਾਨੂੰ ਮਿਲਦਾ ਆ, ਕਿਉਂਕਿ ਕੁਝ ਸੇਵਕ ਲੋਕ ਵੀ ਇਸ ਪ੍ਰਕਾਰ ਦਾ ਅਸੀਂ ਦੇਖ ਸਕਦੇ ਹਾਂ ਕਿ ਜਿਹੜੇ ਸ਼ਰਾਬ ਵੀ ਪੀ ਰਹੇ ਆ ਔਰ ਆਪਣੀ ਸ਼ਰਾਬ ਪੀਣ ਨੂੰ ਵਚਨ ਦੇ ਅਨੁਸਾਰ ਦਾ ਇੱਕ ਬੋਲਦੇ ਆ ਕਿ ਇਹ ਵਚਨ ਦੇ ਅਨੁਸਾਰ ਹੀ ਆ। ਕੁਝ ਲੋਕ ਝੂਠ ਵੀ ਬੋਲਦੇ ਆ, ਉਸ ਤੋਂ ਬਾਅਦ ਵੀ ਉਹ ਸੇਵਾ ਵੀ ਜਾਰੀ ਰੱਖਦੇ ਆ। ਸੋ ਇਹ ਸਾਰੇ ਪ੍ਰਮਾਣ ਜੋ ਆ, ਇਸ ਗੱਲ ਨੂੰ ਪ੍ਰਗਟ ਕਰਦੇ ਆ ਕਿ ਇਹ ਪਵਿੱਤਰ ਆਤਮਾ ਦੇ ਦੁਆਰਾ ਚੱਲ ਰਹੀ ਇੱਕ ਸੇਵਾ ਨਹੀਂ ਆ, ਬਲਕਿ ਇਹ ਇੱਕ ਦੂਸਰਾ ਆਤਮਾ, ਦੁਸ਼ਟ ਸ਼ਕਤੀ ਹੀ ਕਿਤੇ ਨਾ ਕਿਤੇ ਉਸ ਵਿਅਕਤੀ ਨੂੰ ਚਲਾ ਰਹੀ ਹੈ, ਜਿਹੜੀ ਉਸ ਦੇ ਅੰਦਰੋਂ ਇੱਕ ਲਾਲਚ ਨੂੰ, ਇੱਕ ਪਾਪ ਨੂੰ, ਇੱਕ ਝੂਠ ਨੂੰ, ਛਲ ਫਰੇਬ ਨੂੰ ਕੀ ਕਰ ਰਹੀ ਹੈ? ਪ੍ਰਗਟ ਕਰ ਰਹੀ ਹੈ। ਔਰ ਇਸ ਤੋਂ ਅੱਗੇ ਅਸੀਂ ਦੇਖਦੇ ਹਾਂ, ਪਹਿਲਾ ਯੂਹੰਨਾ 4 ਅਧਿਆਇ ਉਸ ਦੀ 1 ਆਇਤ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਲਿਖਿਆ, "ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰ ਲਓ, ਸਗੋਂ ਆਤਮਿਆਂ ਨੂੰ ਪਰਖੋ ਭਈ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ, ਕਿਉਂ ਜੋ ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ।" ਸੋ ਇਸ ਜਗ੍ਹਾ ਦੇ ਉੱਤੇ ਯੂਹੰਨਾ ਦੱਸਦਾ ਆ ਕਿ ਤੁਸੀਂ ਪਰਖੋ ਆਤਮਾਵਾਂ ਨੂੰ, ਹਰ ਆਤਮਾ ਦੀ ਇੱਕਦਮ ਪ੍ਰਤੀਤ ਨਾ ਕਰ ਲਓ, ਕਿਉਂਕਿ ਝੂਠੇ ਨਬੀ ਕਾਫੀ ਨਿਕਲ ਆਏ ਆ। ਸੋ ਇੱਥੇ ਉਹ ਇੱਕ ਤਰੀਕਾ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਤੁਸੀਂ ਉਹਨਾਂ ਦੀ ਪਰਖ ਕਰਨੀ ਹੈ। ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਢੰਗ ਤਰੀਕਾ ਦੱਸਿਆ ਕਿ ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਪਹਿਚਾਣੋ, ਯੂਹੰਨਾ ਵੀ ਇੱਕ ਤਰੀਕਾ ਦੱਸ ਰਿਹਾ ਆ ਕਿ ਇਸ ਜਗ੍ਹਾ 2 ਵਚਨ 'ਚ ਲਿਖਿਆ, "ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ ਆਤਮਾ ਜਿਹੜਾ ਮੰਨ ਲੈਂਦਾ ਹੈ ਭਈ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ ਹੈ, ਸੋ ਪਰਮੇਸ਼ਰ ਤੋਂ ਹੈ।" ਔਰ 3 ਵਚਨ, "ਅਤੇ ਹਰੇਕ ਆਤਮਾ ਜਿਹੜਾ ਯਿਸੂ ਨੂੰ ਨਹੀਂ ਮੰਨਦਾ, ਸੋ ਪਰਮੇਸ਼ਰ ਤੋਂ ਨਹੀਂ, ਅਤੇ ਇਹੋ ਮਸੀਹ ਦੇ ਵਿਰੋਧੀ ਦਾ ਉਹ ਆਤਮਾ ਹੈ, ਜਿਹੜਾ ਤੁਸਾਂ ਸੁਣਿਆ ਭਈ ਉਹ ਆਉਂਦਾ ਹੈ, ਅਤੇ ਉਹ ਹੁਣ ਵੀ ਸੰਸਾਰ ਵਿੱਚ ਹੈ।" ਸੋ ਯੂਹੰਨਾ ਦੱਸ ਰਿਹਾ ਕਿ ਉਹਦੀ ਸਿੱਖਿਆ ਜਿਹੜੀ ਆ, ਉਹਨੂੰ ਵਚਨ ਦੇ ਅਨੁਸਾਰ ਮਿਲਾ ਕੇ ਦੇਖੋ। ਜੇ ਤੁਹਾਨੂੰ ਲੱਗਦਾ ਇਹ ਸਿੱਖਿਆ ਵਚਨ ਦੇ ਅਨੁਸਾਰ ਨਹੀਂ ਆ, ਤਾਂ ਉਸ ਆਤਮਾ ਨੂੰ ਕਦੀ ਵੀ ਤੁਸੀਂ ਸਹੀ ਆਤਮਾ ਸਵੀਕਾਰ ਨਾ ਕਰੋ, ਕਿਉਂਕਿ ਉਸ ਸਮੇਂ ਇੱਕ ਝੂਠੀ ਸਿੱਖਿਆ ਜੋ ਖੜ੍ਹੀ ਹੋਈ, ਜਿਨ੍ਹਾਂ ਨੇ ਯੀਸ਼ੂ ਮਸੀਹ ਨੂੰ ਪਰਮੇਸ਼ਰ ਹੋਣ ਤੋਂ ਇਨਕਾਰ ਕਰ ਦਿੱਤਾ। ਜਿਸ ਤਰ੍ਹਾਂ ਕਿ ਅੱਜ ਵੀ ਅਸੀਂ ਦੇਖਦੇ ਯਹੋਵਾ ਵਿਟਨੈਸ ਕਰਕੇ ਜਿਹੜੀ ਸਿੱਖਿਆ ਅੱਜ ਆ, ਜੋ ਪ੍ਰਭੂ ਯੀਸ਼ੂ ਮਸੀਹ ਨੂੰ ਪਰਮੇਸ਼ਰ ਕਰਕੇ ਨਹੀਂ ਮੰਨਦੇ, ਬਲਕਿ ਯਹੋਵਾ ਨੂੰ ਹੀ ਮੰਨਦੇ ਆ, ਪਰ ਯੀਸ਼ੂ ਮਸੀਹ ਤੋਂ ਇਨਕਾਰੀ ਹੋ ਜਾਂਦੇ ਆ। ਤੋ ਇਹ ਸਿੱਖਿਆ ਉਸ ਸਮੇਂ ਵੀ ਪ੍ਰਗਟ ਹੋ ਚੁੱਕੀ ਸੀ ਯੂਹੰਨਾ ਦੇ ਸਮੇਂ। ਤੋ ਯੂਹੰਨਾ ਨੇ ਉਸ ਸਿੱਖਿਆ ਨੂੰ ਟਾਰਗੇਟ ਕਰਦੇ ਹੋਏ ਉਸਨੇ ਦੱਸਿਆ ਕਿ ਜਿਹੜੇ ਵੀ ਇਹੋ ਜਿਹੇ ਆ ਜਾਂਦੇ ਆ ਕਿ ਯੀਸ਼ੂ ਮਸੀਹ ਨੂੰ ਨਹੀਂ ਮੰਨਦੇ, ਜੋ ਪਰਮੇਸ਼ਰ ਦੇਹਧਾਰੀ ਹੋ ਕੇ ਆਇਆ, ਜੇ ਇਸ ਗੱਲ ਤੋਂ ਇਨਕਾਰੀ ਆ, ਤੇ ਫਿਰ ਉਹ ਝੂਠਾ ਆਤਮਾ ਆ। ਕਹਿਣ ਤੋਂ ਭਾਵ ਕੀ ਆ ਕਿ ਜੋ ਵੀ ਉਪਦੇਸ਼ ਦੀਆਂ ਗੱਲਾਂ ਆ, ਉਹਨਾਂ ਦੇ ਅਨੁਸਾਰ ਤੁਸੀਂ ਕੀ ਕਰਨੀ ਆ? ਜਾਂਚ ਕਰਨੀ ਆ। ਜਿਸ ਪ੍ਰਕਾਰ ਰਸੂਲਾਂ ਦੇ ਕਰਤੱਵ 17 ਅਧਿਆਇ ਉਸ ਦੀ 10 ਤੋਂ 11-12 ਵਚਨ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ ਕਿ ਬਰੀਆ ਨਾਮ ਦੀ ਇੱਕ ਕਲੀਸਿਆ ਸੀਗੀ ਔਰ ਇਸ ਜਗ੍ਹਾ ਤੇ ਲਿਖਿਆ ਕਿ ਉਹ ਵੱਡੀ ਚਾਅ ਨਾਲ ਉਹਨਾਂ ਨੇ ਵਚਨ ਨੂੰ ਮੰਨ ਲਿਆ ਅਤੇ ਰੋਜ਼ ਲਿਖਤਾਂ ਵਿੱਚ ਭਾਲ ਕਰਦੇ ਰਹੇ ਭਈ ਇਹ ਗੱਲਾਂ ਇਸੇ ਤਰ੍ਹਾਂ ਹਨ ਕਿ ਨਹੀਂ। ਮਤਲਬ ਜੋ ਸੁਣਦੇ ਸੀ, ਉਹਨਾਂ ਨੂੰ ਅੱਖਾਂ ਮੀਟ ਕੇ ਨਹੀਂ ਸੀ ਸਵੀਕਾਰ ਕਰਦੇ, ਬਲਕਿ ਉਹ ਉਹਨਾਂ ਦੀ ਵਚਨ ਦੇ ਅਨੁਸਾਰ ਜਾਂਚ ਕਰਦੇ ਸੀਗੇ। ਔਰ ਗਲਾਤੀਆਂ 1 ਅਧਿਆਏ ਉਸ ਦੀ 8 ਵਚਨ ਚ ਪੌਲੁਸ ਕਹਿੰਦਾ ਕਿ ਜੇਕਰ ਅਸੀਂ ਵੀ ਜਾਂ ਸਵਰਗ ਤੋਂ ਕੋਈ ਦੂਤ ਉਸ ਖੁਸ਼ਖਬਰੀ ਤੋਂ ਬਿਨਾਂ ਜਿਹੜੀ ਅਸਾਂ ਤੁਹਾਨੂੰ ਸੁਣਾਈ ਸੀ, ਕੋਈ ਹੋਰ ਖੁਸ਼ਖਬਰੀ ਤੁਹਾਨੂੰ ਸੁਣਾਵੇ ਤਾਂ ਉਹ ਸਰਾਪਤ ਹੋਵੇ। ਪੌਲੁਸ ਕਹਿੰਦਾ ਕਿ ਅਸੀਂ ਵੀ ਜਾਂ ਸਵਰਗ ਦੂਤ ਵੀ ਅਗਰ ਤੁਹਾਡੇ ਅੱਗੇ ਖੜਾ ਹੋ ਕੇ ਤੁਹਾਨੂੰ ਇਸ ਵਚਨ ਤੋਂ ਇਲਾਵਾ ਕੋਈ ਹੋਰ ਵਚਨ ਸੁਣਾਉਂਦਾ ਆ, ਇਸ ਵਚਨ ਨੂੰ ਤੋੜ ਮਰੋੜ ਕੇ, ਤੋ ਉਹਦੀ ਵੀ ਤੁਸੀਂ ਪ੍ਰਤੀਤ ਨਾ ਕਰੋ, ਸ਼ਰਾਪਿਤ ਹੋਵੇ ਉਹ। ਇਸ ਲਈ ਕਹਿਣ ਦਾ ਭਾਵ ਕਿ ਪੌਲੁਸ ਕਹਿੰਦਾ ਕਿ ਮੈਂ ਵੀ ਜੇ ਤੁਹਾਨੂੰ ਕੁਝ ਗਲਤ ਸਿਖਾਉਂਦਾ ਆ ਤੇ ਮੇਰੀ ਵੀ ਪ੍ਰਤੀਤ ਨਾ ਕਰੋ ਤੁਸੀਂ। ਸੋ ਆਖਰੀ ਚੀਜ਼ ਜੋ ਅਸੀਂ ਦੇਖਦੇ ਆ, ਪਹਿਲਾ ਕੁਰਿੰਥੀ 4 ਦਾ 6 ਵਚਨ 'ਚ ਪੌਲੁਸ ਕਹਿੰਦਾ ਹੈ ਕਿ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਹਨ, ਉਹਨਾਂ ਤੋਂ ਪਰੇ ਨਾ ਵਧੋ। ਸੋ ਅਸੀਂ ਦੇਖਿਆ ਆਤਮਾ ਨੂੰ ਪਰਖਣ ਦਾ ਵਰਦਾਨ ਦੇ ਬਾਰੇ। ਸੋ ਸਭ ਤੋਂ ਨੰਬਰ 1 ਕਿ ਪਵਿੱਤਰ ਆਤਮਾ ਦਾ ਉਹ ਵਰਦਾਨ ਹੁੰਦਾ ਆ ਜਿਸ ਦੇ ਦੁਆਰਾ ਪਰਮੇਸ਼ਰ ਜੋ ਆ ਇਸ ਗੱਲ ਦਾ ਪ੍ਰਕਾਸ਼ਨ ਦਿੰਦਾ ਹੈ ਕਿ ਸਾਹਮਣੇ ਵਾਲਾ ਦਾ ਆਤਮਾ ਸਹੀ ਆ ਜਾਂ ਗਲਤ ਆ, ਠੀਕ ਆ। ਔਰ ਫਿਰ ਅਸੀਂ ਦੇਖਿਆ ਕਿ ਅਗਰ ਵਰਦਾਨ ਨਹੀਂ ਹੈ ਇੱਕ ਵਿਸ਼ਵਾਸੀ ਦੇ ਕੋਲ ਜਾਂ ਇੱਕ ਸੇਵਕ ਦੇ ਕੋਲ, ਤਾਂ ਉੱਥੇ ਫਿਰ ਪ੍ਰਭੂ ਯੀਸ਼ੂ ਮਸੀਹ ਨੇ ਦੱਸਿਆ ਕਿ ਕਿਸ ਤਰ੍ਹਾਂ ਉਸ ਦੀ ਅਸੀਂ ਜਾਂਚ ਕਰ ਸਕਦੇ ਹਾਂ। ਤਾਂ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਤੁਸੀਂ ਉਸ ਦੇ ਫਲਾਂ ਤੋਂ ਉਹਨਾਂ ਨੂੰ ਪਹਿਚਾਨ ਸਕਦੇ ਹੋ, ਅਸੀਂ ਦੇਖਿਆ। ਔਰ ਤੀਸਰੀ ਚੀਜ਼ ਜੋ ਯੂਹੰਨਾ ਕਹਿ ਰਿਹਾ ਕਿ ਮਤਲਬ ਆਤਮਾਵਾਂ ਨੂੰ ਪਰਖੋ ਕਿਸ ਤਰ੍ਹਾਂ? ਉਹਨਾਂ ਦੀ ਸਿੱਖਿਆ ਦੇ ਦੁਆਰਾ, ਜੋ ਸਿਖਾ ਰਹੇ ਆ, ਉਹਨਾਂ ਦੇ ਸਿਧਾਂਤਾਂ ਦੇ ਦੁਆਰਾ, ਉਹ ਉਪਦੇਸ਼ ਦੀਆਂ ਗੱਲਾਂ ਦੇ ਦੁਆਰਾ। ਸੋ ਇਹ ਤਿੰਨ ਚੀਜ਼ਾਂ ਅਸੀਂ ਦੇਖਿਆ ਕਿ ਤਿੰਨਾਂ ਤਰੀਕਿਆਂ ਨਾਲ ਆਤਮਾਵਾਂ ਨੂੰ ਪਰਖਿਆ ਜਾ ਸਕਦਾ ਹੈ। ਪਰ ਇਸ ਚੀਜ਼ ਨੂੰ ਸਮਝਣਾ ਵੀ ਸਾਡੇ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਹਰ ਕਿਸੇ ਨੂੰ ਜਾਂਚਣ ਨਹੀਂ ਲੱਗ ਜਾਣਾ, ਹਰ ਕਿਸੇ ਨੂੰ ਪਰਖਣ ਨਹੀਂ ਲੱਗ ਜਾਣਾ। ਮਤਲਬ ਜਿਸ ਜਗ੍ਹਾ ਦੇ ਉੱਤੇ ਤੁਸੀਂ ਸੰਗਤੀ ਕਰ ਰਹੇ ਹੋ, ਜਿੱਥੇ ਤੁਸੀਂ ਨਿਰੰਤਰ ਆਪਣੇ ਆਪ ਨੂੰ ਇੱਕ ਸੇਵਕ ਦੇ ਅਧੀਨ ਕੀਤਾ ਹੋਇਆ ਆ, ਹਾਂ, ਉਸ ਸੇਵਕ ਨੂੰ, ਉਹਦੀ ਸੇਵਕਾਈ ਨੂੰ, ਉਹਦੇ ਵਚਨ ਨੂੰ, ਉਹ ਕੀ ਸਿਖਾ ਰਿਹਾ, ਉਪਦੇਸ਼ ਨੂੰ ਇਸ ਵਚਨ ਦੇ ਅਨੁਸਾਰ ਜ਼ਰੂਰ ਜਾਂਚੋ, ਪਰਖੋ ਕਿ ਉਹ ਸੇਵਕ ਇੱਕ ਸਹੀ ਆਤਮਾ ਦੇ ਪ੍ਰਭਾਵ ਹੇਠ ਸਾਨੂੰ ਸਿਖਾ ਰਿਹਾ ਆ ਜਾਂ ਇੱਕ ਗਲਤ ਆਤਮਾ ਦੇ ਪ੍ਰਭਾਵ ਹੇਠ ਆ, ਕਿਉਂਕਿ ਤੁਸੀਂ ਆਪਣਾ ਆਤਮਿਕ ਜੀਵਨ ਜਿਹੜਾ ਇੱਕ ਪ੍ਰਕਾਰ ਦਾ ਉਹਦੇ ਹੱਥਾਂ ਵਿੱਚ ਦਿੱਤਾ ਹੋਇਆ, ਉਸ ਜਗ੍ਹਾ ਨੂੰ ਜਾਂਚਣਾ ਤੁਹਾਡੇ ਲਈ ਬਹੁਤ ਜ਼ਰੂਰੀ ਆ। ਅਗਰ ਤੁਹਾਨੂੰ ਲੱਗਦਾ ਹੈ ਕਿ ਉਹ ਸੇਵਾ ਦੇ ਸਿਧਾਂਤ, ਉਹ ਸੇਵਾ ਦੀ ਜੋ ਸਿੱਖਿਆ, ਜੋ ਉਪਦੇਸ਼ ਆ, ਅਗਰ ਵਚਨ ਦੇ ਅਨੁਸਾਰ ਨਹੀਂ ਆ, ਤਾਂ ਫਿਰ ਉੱਥੇ ਸੰਗਤੀ ਕਰਨਾ ਸਾਡੇ ਲਈ ਬਹੁਤ ਹੀ ਇੱਕ ਵਿਨਾਸ਼ਕਾਰੀ, ਹਾਨੀਕਾਰਕ ਹੋ ਸਕਦਾ ਆ। ਪਰ ਹਰ ਕਿਸੇ ਨੂੰ ਅਸੀਂ ਜਾਂਚਣ ਨਹੀਂ ਲੱਗ ਜਾਣਾ, ਹਰ ਕਿਸੇ ਨੂੰ ਪਰਖਣ ਨਹੀਂ ਲੱਗ ਜਾਣਾ ਅਸੀਂ ਕਿ ਇਹਦੇ ਅੰਦਰ ਦਾ ਆਤਮਾ ਸਹੀ ਆ ਜਾਂ ਗਲਤ ਆ। ਹਾਂ, ਜਿੱਥੇ ਜ਼ਰੂਰੀ ਆ, ਕਿਉਂਕਿ ਪਹਿਲਾ ਥੱਸਲੁਨੀਕੀਆਂ 5 ਅਧਿਆਏ ਉਸ ਦਾ 21 ਵਚਨ 'ਚ ਲਿਖਿਆ, ਸਭਨਾਂ ਗੱਲਾਂ ਨੂੰ ਪਰਖੋ, ਖਰੀਆਂ ਨੂੰ ਫੜੀ ਰੱਖੋ। ਮਤਲਬ ਜੇ ਕਿਸੇ ਸੇਵਕ ਤੋਂ ਤੁਸੀਂ ਸਿੱਖ ਰਹੇ ਹੋ, ਚਾਹੇ YouTube ਦੇ ਦੁਆਰਾ, ਚਾਹੇ ਲਾਈਵ ਤੁਸੀਂ ਸਿੱਖ ਰਹੇ ਹੋ, ਤੋ ਉਹ ਜੋ ਤੁਹਾਨੂੰ ਸਿਖਾ ਰਿਹਾ, ਉਸ ਗੱਲ ਨੂੰ ਜ਼ਰੂਰ ਪਰਖੋ। ਕਿਉਂ? ਕਿਉਂਕਿ ਉਹਨੂੰ ਗ੍ਰਹਿਣ ਕਰਨ ਤੋਂ ਪਹਿਲਾਂ, ਉਹਨੂੰ ਰਿਸੀਵ ਕਰਨ ਤੋਂ ਪਹਿਲਾਂ, ਉਹਨੂੰ ਐਕਸੈਪਟ ਕਰਨ ਤੋਂ ਪਹਿਲਾਂ ਤੁਸੀਂ ਵਚਨ ਦੀ ਤੱਕੜੀ 'ਚ ਉਹਨੂੰ ਤੋਲੋ, ਫੇਰ ਹੀ ਉਹਨੂੰ ਕੀ ਕਰੋ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ ਯੂਹੰਨਾ 6 ਦੀ 27 ਵਿੱਚ ਕਿ ਨਾਸ ਹੋਣ ਵਾਲੇ ਭੋਜਨ ਲਈ ਤੁਸੀਂ ਮਿਹਨਤ ਨਾ ਕਰੋ। ਔਰ ਅਗਰ ਕੋਈ ਸੇਵਕ ਕਹਿੰਦਾ ਹੈ ਕਿ ਨਾਸ ਹੋਣ ਵਾਲੇ ਭੋਜਨ ਲਈ ਤੁਸੀਂ ਮਿਹਨਤ ਕਰੋ, ਤੁਸੀਂ ਇੱਕ ਵੀਜ਼ਾ ਲੈ ਕੇ ਤੁਸੀਂ ਵਰਤ ਰੱਖੋ, ਇੱਕ ਵੀਜ਼ਾ ਲੈ ਕੇ, ਇੱਕ ਪਾਸਪੋਰਟ ਲੈ ਕੇ ਤੁਸੀਂ ਵਰਤ ਰੱਖੋ, ਪ੍ਰਾਰਥਨਾਵਾਂ ਕਰੋ, ਜਾਂ ਤੁਸੀਂ ਇੱਕ ਘਰ ਦਾ ਨਕਸ਼ਾ ਲੈ ਕੇ ਤੁਸੀਂ ਵਰਤ ਰੱਖੋ, ਪ੍ਰਾਰਥਨਾਵਾਂ ਕਰੋ, ਇੱਕ ਮੋਬਾਈਲ ਫੋਨ ਲਈ ਤੁਸੀਂ ਪ੍ਰਾਰਥਨਾ ਕਰੋ। ਅਗਰ ਇਹਨਾਂ ਚੀਜ਼ਾਂ ਲਈ ਤੁਹਾਨੂੰ ਉਕਸਾ ਰਿਹਾ ਹੈ ਤਾਂ ਸਮਝ ਜਾਓ ਕਿ ਇਹ ਸਹੀ ਸਿੱਖਿਆ ਨਹੀਂ, ਇੱਕ ਸਹੀ ਆਤਮਾ ਨਹੀਂ ਆ ਜੋ ਤੁਹਾਨੂੰ ਨਾਸ ਹੋਣ ਵਾਲੇ ਭੋਜਨ ਲਈ ਜੋ ਆ ਮਿਹਨਤ ਕਰਨ ਲਈ ਬੋਲ ਰਿਹਾ ਹੈ, ਵਰਤ ਰੱਖਣ ਲਈ ਬੋਲ ਰਿਹਾ, ਕਿਉਂਕਿ ਯੀਸ਼ੂ ਮਸੀਹ ਦੀ ਸਿੱਖਿਆ ਦੇ ਬਿਲਕੁਲ ਉਲਟ ਆ, ਕਿਉਂਕਿ ਯੀਸ਼ੂ ਮਸੀਹ ਨੇ ਕਿਹਾ ਨਾਸ ਹੋਣ ਵਾਲੇ ਭੋਜਨ ਲਈ ਤੁਸੀਂ ਮਿਹਨਤ ਨਾ ਕਰੋ। ਸੋ ਇਹੋ ਜਿਹੇ ਢੰਗ ਤਰੀਕਿਆਂ ਨਾਲ ਜ਼ਰੂਰ ਪਰਖੋ, ਜਾਂਚੋ, ਕਿਉਂਕਿ ਹਰ ਇੱਕ ਚੀਜ਼ ਜੋ ਅਸੀਂ ਗ੍ਰਹਿਣ ਕਰ ਲੈਂਦੇ ਹਾਂ, ਉਹ ਸਾਡੇ ਆਤਮਿਕ ਜੀਵਨ ਲਈ ਇੱਕ ਉੱਨਤੀ ਦਾ ਕਾਰਨ ਵੀ ਹੋ ਸਕਦੀ ਆ ਔਰ ਇੱਕ ਸਾਡੇ ਡਿੱਗਣ ਦਾ ਕਾਰਨ ਵੀ ਹੋ ਸਕਦੀ ਆ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ ਇਸ ਵਚਨ ਦੇ ਦੁਆਰਾ। ਸੋ ਅਗਰ ਇਸ ਦੇ ਨਾਲ ਸੰਬੰਧਿਤ ਕੋਈ ਤੁਹਾਡਾ ਸਵਾਲ ਹੈ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।